ਇਹ ਕਹਿੰਦੇ ਆ ਗਿਆ ਮਿੱਤਰੋ ਜਿਹਦੀ ਵੇਟ ਕਰਦੇ ਸੀ, ਕ੍ਰੋਕੋਡਾਈਲ ਆ ਕਹਿੰਦੇ ਲੱਕੀ ਗੋਲਡ ਸਮਿਥ ਦਾ। ਟਰਾਲੀ ਖਿੱਚ ਮੁਕਾਬਲੇ 'ਚ ਪਹੁੰਚਿਆ ਜੀ ਅੱਜ ਪਿੰਡ ਕੋਟੜਾ ਦੇ ਵਿੱਚ। ਦੇਖਦੇ ਆ ਫਿਰ ਕੀ ਰੰਗ ਦਿਖਾਉਂਦਾ ਅੱਜ। ਵੈਸੇ ਪਹਿਲਾ ਮੇਲਾ ਇਹਦਾ, ਪਹਿਲਾ ਹੀ ਮੇਲਾ ਯਾਰ ਇਹਦਾ ਕਿ ਦੂਜਾ?
ਹੈ।
ਇਹਦਾ ਦੂਜਾ ਨਹੀਂ, ਉੱਥੇ ਕਿਹੜਾ ਸੀ ਫਿਰ?
ਉੱਥੇ ਵੀ ਇਹੀ ਸੀ।
ਹਾਂ, ਫਿਰ ਦੂਜਾ ਮੇਲਾ, ਦੂਜਾ ਦੂਜਾ ਮੇਲਾ ਇਹਦਾ ਟਰਾਲੀ ਖਿੱਚ ਮੁਕਾਬਲਾ। ਹੁਣ ਫੁੱਲ ਤਿਆਰੀ ਦੇ ਨਾਲ ਆਏ ਆ। ਕ੍ਰੋਕੋਡਾਈਲ ਆ ਗਿਆ ਕਹਿੰਦੇ, ਕ੍ਰੋਕੋਡਾਈਲ। ਲੈ ਵੀ ਕਹਿੰਦੇ ਚੱਲ ਪਿਆ ਮਿੱਤਰੋ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਸਾਰੇ ਭਰਾ ਨੂੰ ਬੇਨਤੀ ਹੈ,
ਲੈ ਵੀ ਚੱਲ ਮਿੱਤਰਾ, ਚੱਲ ਚੱਲ ਚੱਲ।
ਇੱਧਰਲੇ ਪਾਸੇ ਕਹਿੰਦੇ ਕ੍ਰੋਕੋਡਾਈਲ ਲੱਕੀ ਆ ਗਿਆ ਕਹਿੰਦੇ ਕ੍ਰੋਕੋਡਾਈਲ ਵਾਲਾ ਤੇ ਨਾਲ ਹੀ ਜਲਦੀ ਤੋਂ ਜਲਦੀ ਤਿਆਰ ਹੋ ਕੇ ਗਰਾਊਂਡ।
ਜੇਸੀਬੀ ਬੁਲਾ ਲਓ ਬਾਈ, ਜੇਸੀਬੀ। ਰੇਤਾ ਵਾਲਾ ਗੰਦਾ ਇੱਥੇ, ਇਹਦੇ ਕਰਕੇ ਦੱਬਦੇ ਆ ਟਰੈਕਟਰ। ਉਹ ਪੈਸੇ ਡੱਗੇ ਉਹਦੇ ਓਏ। ਲੈ ਵੀ ਹੁਣ ਪਰਾਂ ਹੋ ਜਾਓ ਕਹਿੰਦੇ ਮਿੱਤਰੋ, ਅੱਗ ਦੀ ਲਾਟ ਤੁਰੀ ਆਉਂਦੀ ਐ, ਅੱਗ ਦੀ ਲਾਟ ਤੁਰੀ ਆਉਂਦੀ ਐ, ਪਰਾਂ ਹੋ ਜਾਓ ਮਿੱਤਰੋ। ਮੈਨੂੰ ਇਹ ਲੱਗਦਾ ਹੈ ਓਏ ਟਰੈਕਟਰਾਂ ਨਾਲੋਂ ਵੱਧ ਬਲੌਗਰ ਆ ਰਹੇ ਨੇ। ਸਹੀ ਗੱਲ ਹੈ। ਜਦੋਂ ਦਾ ਕਹਿੰਦੇ ਕ੍ਰੋਕੋਡਾਈਲ ਗਰਾਊਂਡ 'ਚ ਆਇਆ ਭਾਈ, ਟਰੈਕਟਰਾਂ ਨਾਲੋਂ ਵੱਧ ਬਲੌਗਰ ਗਰਾਊਂਡ 'ਚ ਆ ਗਏ ਕਹਿੰਦੇ। ਭੀੜ ਦੇਖੋ ਬਾਈ ਬਲੌਗਰਾਂ ਦੀ, ਅਜੇ ਬਾਹਰ ਜਿੰਨੇ ਖੜੇ ਆ ਉਹ ਵੱਖ ਆ। ਆਹ ਦੇਖੋ, ਸਹੀ ਗੱਲ ਆ। ਹੋਰ ਵਧੀਆ ਵਧੀਆ, ਹੋ ਠੀਕ ਆ ਬਾਈ? ਵਧੀਆ ਵਧੀਆ ਬਾਈ। ਲੈ ਵੀ ਦੇਖਦੇ ਆ ਹੁਣ ਫਿਰ ਕ੍ਰੋਕੋਡਾਈਲ ਕੀ ਕਰਦਾ। ਰੇਤਾ ਵਾਲਾ ਗੰਦਾ ਬਾਈ, ਆ ਦੇਖ ਲਓ ਟੋਏ ਪਾਤੇ। ਹੁਣ ਆਊਗਾ ਸਿੱਧਾ ਵੁਗਦਾ, ਹੁਣ ਆਊ ਛਾਲਾ ਮਾਰਦਾ ਫਿਰ। ਇੱਥੇ ਇੱਥੇ ਮਾਰਦਾ ਛਾਲਾ ਓਏ, ਆਉਣ ਦੇ ਆਉਣ ਦੇ ਆਉਣ ਦੇ, ਮਾਰਦਾ ਛਾਲਾ ਝੋਟਾ।
ਕਿਰਪਾ ਕਰਕੇ ਗਰਾਊਂਡ ਕਲੀਅਰ ਕਰ ਦਿੱਤਾ ਜਾਵੇ।
ਕ੍ਰੋਕੋਡਾਈਲ ਦਾ ਮੈਚ ਹੈਗਾ, ਕਹਿੰਦਾ ਗਰਾਊਂਡ ਫ੍ਰੀ ਕਰ ਦੋ, ਫੇਰ ਕਲੱਚ ਛੱਡਣਾ। ਪਹਿਲਾਂ ਕਹਿੰਦਾ ਗਰਾਊਂਡ ਵਿਹਲਾ ਕਰ ਦੋ। ਲੈ ਵੀ ਲੈ ਵੀ ਲੈ ਵੀ ਲੈ ਵੀ ਡਿੱਗੀ ਜਾਂਦੀ ਮਿੱਤਰੋ। ਆਈ ਤੇਰੇ ਟੁੱਟਿਆ ਤੇਰਾ ਹੀ ਲਾ ਗਿਆ। ਆਏ ਹਾਏ ਆਏ ਓਏ, ਸਿਰਾ ਹੀ ਕਰਾਈ ਜਾਂਦਾ ਓਏ ਕ੍ਰੋਕੋਡਾਈਲ, ਸਿਰਾ ਕਰਾਈ ਜਾਂਦਾ ਬਾਈ ਕ੍ਰੋਕੋਡਾਈਲ, ਸਿਰਾ ਓਏ ਸਿਰਾ।
ਆ ਕੀ ਹੋ ਗਿਆ, ਆ ਕੀ ਹੋ ਗਿਆ? ਮੌਕਾ ਮਿਲੂ ਕਹਿੰਦੇ ਦੁਬਾਰੇ ਫਿਰ, ਦੇਖੋ ਮੌਕਾ ਮਿਲੂਗਾ। ਆ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ?
ਪਤਾ ਨਹੀਂ।
ਧੂਆਂ ਨਿਰਾ ਧੂਆਂ ਟਰਬੋ ਤੇ ਲੱਗਦਾ ਕੋਈ ਦਬਾ ਆ ਗਿਆ, ਗੜਬੜ ਆ ਗਈ ਟਰਬੋ 'ਚ।
ਟਰਬੋ ਚ ਗੜਬੜ ਆ ਗਈ, ਗੜਬੜ ਆ ਗਈ।
ਮੌਕਾ ਮਿਲੂਗਾ ਬਾਈ ਦੁਬਾਰੇ, ਮੌਕਾ ਮਿਲੂਗਾ, ਮੌਕਾ ਮਿਲੂਗਾ ਦੁਬਾਰੇ। ਹੈਗਾ ਹੈਗਾ ਮੌਕਾ ਦੁਬਾਰੇ ਬਾਈ। ਟਰਬੋ 'ਚ ਪ੍ਰੋਬਲਮ ਆ ਗਈ ਕੋਈ, ਦੁਬਾਰੇ ਮੌਕਾ ਮਿਲੂਗਾ। ਦੁਬਾਰੇ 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 ਮੌਕਾ ਮਿਲੂਗਾ। ਲੈ ਵੀ ਕਹਿੰਦੇ ਇਹਨੂੰ ਗਰਾਊਂਡ 'ਚ ਲੈ ਕੇ ਆਉਂਦੇ ਨੇ, ਦੁਬਾਰੇ ਮੌਕਾ ਮਿਲੂਗਾ ਬਾਈ। ਜਿੱਥੇ ਤੱਕ ਕਮੇਟੀ ਨੇ ਕਿਹਾ ਸੀ ਵੀ ਜੇ ਕੋਈ ਪ੍ਰੋਬਲਮ ਆ ਗਈ ਤੇ ਇੱਥੇ ਇਹਦੀ ਟਰਬੋ ਵਾਲੀ ਪੈਪ ਉਤਰ ਗਈ, ਉਹਦੇ ਕਰਕੇ ਦੁਬਾਰੇ ਹੋਣਾ ਹਜੇ, ਦੁਬਾਰੇ ਮੌਕਾ। ਕੌਣ ਆ ਗਿਆ? ਕਹਿੰਦੇ ਈਗਲ ਆ ਗਿਆ, ਲੱਕੀ ਗੋਲਡ ਸਮਿਥ ਹੋਰਾਂ ਵਾਲਾ। ਪਹਿਲਾਂ ਕਹਿੰਦੇ ਜੌਂਡੀਅਰ ਨੇ ਪਹਿਲਾਂ ਪਾਈਆਂ ਤੇ ਹੁਣ ਹਾਲੈਂਡ ਦੇਖਦਾ ਮਿੱਤਰੋ। ਬਹੁਤ ਸੋਹਣਾ ਚੱਲਿਆ ਸੀ ਜੌਂਡੀਅਰ, ਥੋੜੀ ਪ੍ਰੋਬਲਮ ਆ ਗਈ, ਦੁਬਾਰੇ ਚੱਲਣਾ ਉਹਨੇ ਵੀ। ਤੇ ਹੁਣ ਹਾਲੈਂਡ ਦੇਖਦੇ ਆ ਫਿਰ ਕੀ ਰੰਗ ਵਿਖਾਉਂਦਾ। ਲੈ ਵੀ ਮਿੱਤਰੋ, ਕਹਿੰਦੇ ਲੱਕੀ ਨੇ ਚਲਾਉਣਾ ਕਹਿੰਦੇ ਈਗਲ ਨੂੰ, ਲੱਕੀ ਦਾ ਇਹ। ਹਾਂ ਹਾਂ ਮੌਕੇ ਤੋਂ ਨੇ। ਪਤੰਦਰਾਂ ਨੇ ਸ਼ਿੰਗਾਰ ਹੀ ਬਹੁਤ ਰੱਖਿਆ ਟਰੈਕਟਰ, ਟਾਇਰਾਂ ਟੂਰਾਂ ਦਾ ਬਹੁਤ ਚੰਗਾ। ਹਾਂ ਹਾਂ ਇਹ ਲੱਕੀ ਆ, ਹੈਪੀ ਵੀ ਆਇਆ, ਦੋਨੇ ਨੇ ਉਹ ਸੀ ਪਿੱਛੇ। ਲੈ ਵੀ ਦੀਵਾਨੇ ਦੇਖੋ ਇਹਨਾਂ ਦੇ, ਬੱਚੇ ਬਹੁਤ ਆਇਆ ਵੀਡੀਓ ਬਣਾਉਣ ਵਾਲੇ, ਬਲੌਗਰ ਬਹੁਤ ਆਇਆ। ਕਹਿੰਦੇ ਜਦੋਂ ਪਤਾ ਲੱਗ ਜੇ ਵੀ ਲੱਕੀ ਹੋਰਾਂ ਨੇ ਆਉਣਾ, ਫਿਰ ਮੇਲਾ ਕਹਿੰਦੇ ਚਾਰ ਚੰਦ ਹੋਰ ਲੱਗ ਜਾਂਦੇ ਮੇਲੇ ਨੂੰ। ਲੈ ਵੀ ਗਰਾਊਂਡ ਦੇ ਵਿੱਚ ਦੇਖਦੇ ਹੁਣ ਕੀ ਕਰਦਾ, ਆਉਣ ਦਿਓ ਫਿਰ। ਮੈਨੂੰ ਇਹ ਸੀ ਵੀ ਲੱਕੀ ਨੇ ਚਲਾਉਣਾ, ਇਹ ਹੈਪੀ ਚਲਾਊਗਾ ਕਹਿੰਦੇ ਗੋਲਡ ਸਮਿਥ। Happy happy ground ਵਿਹਲਾ ਕਰ ਦੋ ਮਿੱਤਰੋ, ਵਾਰ-ਵਾਰ ਅਨਾਉਂਸਮੈਂਟ ਹੋ ਰਹੀ ਹੈ। ਸਹੀ ਗੱਲ ਆ ਬਾਈ, ਓਨਾ ਚਿਰ ਮੇਲਾ ਨਹੀਂ ਚੱਲਣਾ ਜਿੰਨਾ ਚਿਰ ਆ ਵਾਧੂ ਜਨਤਾ ਬਾਹਰੇ ਨਹੀਂ ਆਉਂਦੀ। ਸਹੀ ਗੱਲ ਆ ਬਾਈ, ਸਹੀ ਗੱਲ ਹੈ, ਵਾਧੂ ਬੰਦੇ ਗਰਾਊਂਡ 'ਚ ਬਾਹਰ ਜਾਣੇ ਚਾਹੀਦੇ ਆ। ਲੈ ਵੀ ਚੱਲ ਪਿਆ ਵੀਡੀਓ, ਚੱਲ ਝੋਟਿਆ। ਚੈੱਕ ਕਰਦੇ ਆ ਬਾਈ ਗਰਾਊਂਡ 'ਚ ਚੈੱਕ, ਜ਼ੋਰ ਲਵਾ ਰਿਹਾ ਕਹਿੰਦੇ ਪੂਰਾ ਹਾਲੈਂਡ ਦਾ, ਈਗਲ ਦਾ।
ਆਜ ਤੇਰੇ ਵੜਕ ਝੋਟਿਆ, ਆ ਚੱਲ ਪਿਆ, ਚੱਲ ਪਿਆ।
ਗਰਾਊਂਡ ਵਿਹਲਾ ਕਰੋ ਪਹਿਲਾਂ।
ਈਗਲ ਨੇ ਮੈਚ ਤੋਂ ਪਹਿਲਾਂ ਕਹਿੰਦਾ ਗਰਾਊਂਡ ਵਿਹਲਾ ਕਰ ਦੋ ਮਿੱਤਰੋ। ਬਹੁਤ ਸੋਹਣਾ, ਬਹੁਤ ਸੋਹਣਾ, ਸਿਰਾ ਲਾਦਾ, ਸਿਰਾ, ਸਿਰਾ ਝੋਟਿਆ। ਈਗਲ ਆ ਕਹਿੰਦਾ। ਆਪੀ ਦਾ ਕਹਿੰਦਾ ਜ਼ੋਰ ਲੱਗਿਆ ਪਿਆ ਪੂਰਾ। ਹਾਏ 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 ਹਾਏ, ਸਿਰਾ ਕਰਾਤਾ ਕਹਿੰਦੇ ਮਿੱਤਰ। ਰੇਸ ਵਸ ਗਈ ਕਹਿੰਦੇ ਮਿੱਤਰੋ, ਈਗਲ ਦੀ ਰੇਸ ਵਸ ਗਈ, ਰੇਸ ਵਸ ਗਈ ਮਿੱਤਰੋ ਕਹਿੰਦੇ ਰੇਸ। ਆ ਫਲੋ ਫਲੋ ਫਲੋ,
ਦੂਜਾ ਨਹੀਂ ਮੈਂ ਤੀਜਾ ਦਾ ਪਾਇਆ।
ਰੇਸ ਫਸ ਗਈ ਕਹਿੰਦੇ ਮਿੱਤਰੋ, ਸਿਰਾ ਚੱਲਿਆ ਟਰੈਕਟਰ। ਫੁੱਟ ਟਾਈਮ ਕਿੰਨਾ ਆਇਆ? ਟਾਈਮ ਕਿ ਟਾਈਮ ਕਿੰਨਾ ਆਇਆ ਪਤਾ ਨਹੀਂ। ਇੱਕ ਚਾਲੀ ਸਿਰਾ ਲਾ ਗਿਆ ਬਾਈ ਟਰੈਕਟਰ ਯਾਰ। ਆ ਇੱਥੇ ਰੱਖ ਝੋਟਿਆ, ਇੱਥੇ ਰੱਖ। ਕਹਿੰਦੇ ਰਿਸਪੌਂਸ ਪੂਰਾ ਵਧੀਆ ਮਿਲਿਆ ਅੱਜ ਹੌਲੈਂਡ ਦਾ ਈਗਲ ਦਾ। ਬਹੁਤ ਸੋਹਣਾ ਚੱਲਿਆ ਬਾਈ, ਬਹੁਤ ਸੋਹਣਾ।